ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਾਂਧਾ ਜੀ, ਜਿਹੜੇ ਪਰਮੇਸ਼ਰ ਨੂੰ ਜਪਦੇ ਹਨ ਤੇ ਮੰਗ ਖਾਂਦੇ ਹਨ, ਉਹਨਾਂ ਨੂੰ ਪਰਮੇਸ਼ਰ ਦੀ ਦਰਗਾਹ ਵਿੱਚ ਵੱਡੀਆਂ ਵਡਿਆਈਆਂ ਮਿਲਣਗੀਆਂ, ਵੱਡਾ ਮਾਣ ਹੋਵੇਗਾ, ਧਰਮਰਾਜ ਉਹਨਾਂ ਦਾ ਆਦਰ ਕਰੇਗਾ। ਇਹ ਵਾਰਤਾ ਸੁਣ ਕੇ ਪਾਂਧਾ ਹੈਰਾਨ ਹੋ ਗਿਆ ਤੇ ਫਿਰ ਪਾਂਧੇ ਨੇ ਆਖਿਆ, ਹੇ ਨਾਨਕ, ਤੂੰ ਤਾਂ ਅਜੇ ਬਾਲਕ ਹੈ, ਫਿਰ ਵੀ ਵੱਡੀਆਂ ਭਗਤੀਆਂ ਵਾਲੀਆਂ ਗੱਲਾਂ ਕਰਦਾ ਹੈ। ਤੂੰ ਤਾਂ ਅਜੇ ਮਾਤਾ ਪਿਤਾ ਦੇ ਪਿਆਰ ਦਾ ਸੁੱਖ ਦੇਖਣਾ ਹੈ, ਅਜੇ ਤਾਂ ਗ੍ਰਹਿਸਤ ਕਰਨਾ ਹੈ, ਹੁਣੇ ਤੋਂ ਐਸੀਆਂ ਵਾਰਤਾਂ। ਇਹ ਸੁਣ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚੌਥੀ ਪੌੜੀ ਆਖੀ, ਮੈਂ ਤੇਰਾ ਡਰ ਅਗਲਾ ਖਪ ਖਪ ਜਿੱਥੈ ਦੇਹ, ਨਾਮ ਜਿਨਾ ਸੁਲਤਾਨ ਖਾਨ ਹੋਂਦੇ ਡਿਠੈ ਖੇਹ, ਨਾਨਕ ਉੱਠੀ ਚੱਲਿਆ ਸਭ ਕੂੜੈ ਤੁੱਟੈ ਨੇਹ। ਤਾਂ ਨਾਨਕ ਜੀ ਨੇ ਆਖਿਆ, ਪਾਂਧਾ ਜੀ, ਉਸ ਸਾਹਿਬ ਦਾ ਡਰ ਮੈਨੂੰ ਐਸਾ ਹੈ ਜੋ ਮੇਰੀ ਬੁੱਧੀ ਭੈਮਾਣ ਹੋ ਰਹੀ ਹੈ, ਮੇਰੀ ਦੇਹ ਖੁਸਦੀ ਪਈ ਹੈ, ਮੇਰਾ ਜੀ ਕੰਬ ਰਿਹਾ ਹੈ। ਜੋ ਸੁਲਤਾਨ ਕਹਾਉਂਦੇ ਹਨ, ਉਹ ਸਾਰੇ ਮਰ ਕੇ ਖਾਕ ਹੋ ਗਏ ਹਨ। ਜਿਨ੍ਹਾਂ ਦਾ ਹੁਕਮ ਧਰਤੀ ਉੱਪਰ ਚੱਲਦਾ ਸੀ, ਜਿਨ੍ਹਾਂ ਦਾ ਡਰ ਹੁੰਦਾ ਸੀ, ਉਹ ਸਾਰੇ ਇਸ ਧਰਤੀ ਤੋਂ ਚਲੇ ਗਏ, ਮਰ ਕੇ ਖਾਕ ਹੋ ਗਏ। ਸੁਣੋ ਪਾਂਧਾ ਜੀ, ਇਹ ਕੂੜ ਸੁਨੇਹਾ ਕਿਸ ਨਾਲ ਕਰਾਂ? ਅਸੀਂ ਵੀ ਇਸ ਸਰੀਰ ਨੂੰ ਛੱਡ ਕੇ ਚਲੇ ਜਾਵਾਂਗੇ, ਇਹ ਸਰੀਰ ਵੀ ਖਾਕ ਹੋ ਜਾਵੇਗਾ। ਉਸ ਸਾਹਿਬ ਦੀ ਬੰਦਗੀ ਕਰਨੀ ਚਾਹੀਦੀ ਹੈ ਜੋ ਉਪਜਦਾ ਹੈ, ਪਾਲਦਾ ਹੈ। ਉਸ ਪਰਮਾਤਮਾ ਨਾਲ ਪ੍ਰੀਤ ਕਰੀਏ। ਇਸ ਸਭ ਦਾ ਅਰਥ ਸੁਣਾ ਕੇ ਬਾਬਾ ਜੀ ਆਪਣੇ ਘਰ ਨੂੰ ਚਲੇ ਗਏ। ਘਰ ਆ ਕੇ ਪ੍ਰਸਾਦਾ ਖਾਧਾ ਅਤੇ ਆਨੰਦ ਪੂਰਵਕ ਸੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।